ਤੇ ਤੁਸੀਂ ਲਿਖਾਰੀ ਬਣਨਾ ਚਾਹੁੰਦੇ ਹੋ। ਜੇ ਨਾ ਪੁੰਗਰ ਪਏ ਬਿਨਾਂ ਗੱਲੋਂ, ਤਾਂ ਨਾ ਲਿਖੋ। ਜੇਕਰ ਬਿਨਾਂ ਪੁੱਛੇ ਦੱਸੇ ਨਾ ਵਰ ਪਏ ਤੁਹਾਡੇ ਦਿਲ ਤੇ ਦਿਮਾਗ ਤੇ ਜ਼ੁਬਾਨ ਤੇ ਢਿੱਡੋਂ, ਨਾ ਲਿਖੋ। ਜੇ ਤੁਹਾਨੂੰ ਘੰਟਿਆਂ ਤੱਕ ਬਹਿ ਕੇ ਆਪਣੀ ਕੰਪਿਊਟਰ ਸਕਰੀਨ ਨੂੰ ਘੂਰਨਾ ਪੈਂਦਾ ਹੈ ਜਾਂ ਸ਼ਬਦਾਂ ਦੀ ਭਾਲ ਵਿੱਚ ਸਿਰ ਸੁੱਟ ਕੇ ਆਪਣੇ ਟਾਈਪਰਾਈਟਰ ਅੱਗੇ ਬਹਿਣਾ ਪੈਂਦਾ ਹੈ, ਨਾ ਲਿਖੋ। ਜੇਕਰ ਤੁਸੀਂ ਪੈਸੇ ਜਾਂ ਸ਼ੋਹਰਤ ਲਈ ਲਿਖ ਰਹੇ ਹੋ, ਨਾ ਲਿਖੋ। ਜੇਕਰ ਇਹ ਸੋਚ ਕੇ ਲਿਖ ਰਹੇ ਹੋ ਕਿ ਇਹ ਇੱਕ ਰਾਹ ਹੈ ਔਰਤਾਂ ਨੂੰ ਬਿਸਤਰ ਤੱਕ ਲਿਆਉਣ ਦਾ, ਤਾਂ ਨਾ ਲਿਖੋ। ਜੇਕਰ ਬਾਰ-ਬਾਰ ਦੁਬਾਰਾ ਲਿਖ ਕੇ ਸੁਧਾਰ ਕਰਨੇ ਪੈਂਦੇ ਨੇ, ਤੇ ਨਾ ਲਿਖੋ। ਜੇਕਰ ਤੁਸੀਂ ਕਿਸੇ ਵਰਗਾ ਲਿਖਣ ਦੀ ਕੋਸ਼ਿਸ਼ ਕਰ ਰਹੇ ਹੋ, ਤਾਂ ਭੁੱਲ ਜਾਓ। ਜੇਕਰ ਇੰਤਜ਼ਾਰ ਕਰਨਾ ਪੈ ਰਿਹਾ ਹੈ ਕਿ ਤੁਹਾਡੇ ਵਿੱਚੋਂ ਗਰਜ ਕੇ ਨਿਕਲੇ, ਤੇ ਸਬਰ ਨਾਲ ਇੰਤਜ਼ਾਰ ਕਰੋ। ਜੇਕਰ ਕਦੇ ਗਰਜ ਕੇ ਬਾਹਰ ਨਹੀਂ ਆਇਆ, ਤਾਂ ਕੁਝ ਹੋਰ ਕਰੋ। ਜੇਕਰ ਪਹਿਲਾਂ ਆਪਣੀ ਪਤਨੀ ਨੂੰ, ਪ੍ਰੇਮਿਕਾ ਨੂੰ, ਪ੍ਰੇਮੀ ਨੂੰ, ਆਪਣੇ ਮਾਪਿਓ ਨੂੰ ਜਾਂ ਕਿਸੇ ਹੋਰ ਨੂੰ ਸੁਣਾਉਣਾ ਪੈਂਦਾ ਹੈ, ਤਾਂ ਤੁਸੀਂ ਤਿਆਰ ਨਹੀਂ ਹੋ। ਬਹੁਤ ਸਾਰੇ ਹੋਰ ਲਿਖਾਰੀਆਂ ਵਰਗੇ ਨਾ ਬਣੋ। ਨਾ ਬਣੋ ਕਈ ਹਜ਼ਾਰ ਲੋਕਾਂ ਵਰਗੇ ਜੋ ਆਪਣੇ ਆਪ ਨੂੰ ਲਿਖਾਰੀ ਕਹਿੰਦੇ ਨੇ। ਨੀਰਸ, ਉਬਾਊ ਤੇ ਸ਼ੋਸ਼ੇਬਾਜ਼ ਨਾ ਬਣੋ। ਆਤਮ ਪ੍ਰੇਮ ਨਾਲ ਨਾ ਭਰੇ ਜਾਓ। ਦੁਨੀਆ ਭਰ ਦੀਆਂ ਲਾਇਬ੍ਰੇਰੀਆਂ ਤੁਹਾਡੇ ਵਰਗਿਆਂ ਕਰਕੇ ਉਬਾਸੀਆਂ ਮਾਰ ਕੇ ਸੌਣ ਤੱਕ ਆ ਪੁੱਜੀਆਂ ਨੇ। ਉਹਨਾਂ ਦੀ ਨੀਂਦ ਵਿੱਚ ਵਾਧਾ ਨਾ ਪਾਓ, ਨਾ ਲਿਖੋ। ਜਦੋਂ ਤੱਕ ਇਹ ਤੁਹਾਡੀ ਆਤਮਾ ਵਿੱਚੋਂ ਕਿਸੇ ਰਾਕੇਟ ਵਾਂਗ ਨਹੀਂ ਨਿਕਲਦਾ, ਜਦੋਂ ਤੱਕ ਸਥਿਰ ਹੋਣਾ ਤੁਹਾਨੂੰ ਪਾਗਲਪਨ ਤੱਕ ਨਹੀਂ ਲੈ ਆਉਂਦਾ, ਨਾ ਲਿਖੋ। ਜਦੋਂ ਤੱਕ ਤੁਹਾਡੇ ਅੰਦਰ ਦਾ ਸੂਰਜ ਤੁਹਾਡੇ ਢਿੱਡ ਨੂੰ ਸਾੜ ਰਿਹਾ ਹੈ, ਨਾ ਲਿਖੋ। ਜਦੋਂ ਸੱਚ ਵਿੱਚ ਸਮਾਂ ਆਏਗਾ, ਜੇਕਰ ਤੁਸੀਂ ਇਸ ਕੰਮ ਲਈ ਚੁਣੇ ਗਏ ਹੋ, ਤਾਂ ਇਹ ਆਪਣੇ ਆਪ ਹੋਏਗਾ। ਜਦੋਂ ਤੱਕ ਤੁਸੀਂ ਮਰ ਨਹੀਂ ਜਾਂਦੇ ਜਾਂ ਲਿਖਣਾ ਮਰ ਨਹੀਂ ਜਾਂਦਾ ਤੁਹਾਡੇ ਅੰਦਰ। ਲਿਖਣ ਦਾ ਕੋਈ ਹੋਰ ਤਰੀਕਾ ਨਹੀਂ ਤੇ ਨਾ ਹੀ ਕੋਈ ਹੋਰ ਤਰੀਕਾ ਸੀ।